ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। 2 ਮਾਰਚ 2024 ਅੱਜ ਜਿਵੇਂ ਆਪਾਂ ਕੱਲ੍ਹ ਵੀ ਜਾਣਕਾਰੀ ਸਾਂਝੀ ਕੀਤੀ ਸੀ 2-3 ਦਿਨ ਪਹਿਲਾਂ ਵੀ, ਜਿਹੜਾ ਮੌਸਮ ਜਿਹੜਾ ਹੈਗਾ ਵਿਗੜ ਸਕਦਾ। ਸੋ ਕੱਲ੍ਹ ਦਾ ਹੀ ਮੌਸਮ ਦੇ ਵਿੱਚ ਕਾਫੀ ਤਬਦੀਲੀ ਆਈ ਹੈ। ਅੱਜ ਕਈ ਜਗ੍ਹਾ ਦੇ ਉੱਤੇ ਤੇਜ਼ ਹਨੇਰੀ, ਮੀਂਹ, ਗੜੇਮਾਰੀ ਵੀ ਕਈ ਥਾਵਾਂ 'ਤੇ ਹੋਈ ਹੈ। ਪਰ ਜਿਹੜੀ ਹੈਗੀ ਆ ਅਜੇ ਤੱਕ ਮਤਲਬ ਕਿਉਂਕਿ ਥੋੜ੍ਹੇ ਸਮੇਂ ਲਈ ਪਏ ਆ, ਇੰਨਾ ਕੋਈ ਜਿਹੜਾ ਫਸਲ ਦੇ ਨੁਕਸਾਨ ਵਾਲੀ ਗੱਲ ਨਹੀਂ ਸਾਹਮਣੇ ਆਈ ਹੈਗੀ। ਬਾਕੀ ਤੁਸੀਂ ਕਿਰਪਾ ਕਰਕੇ ਆਪਦੇ ਏਰੀਏ ਦਾ, ਆਪਦੇ ਖੇਤ ਦਾ, ਜਿੱਥੇ ਵੀ ਬੈਠੇ ਆ ਤੁਸੀਂ ਹਾਲ ਦੱਸ ਸਕਦੇ ਆ ਕਿ ਮੌਸਮ ਕਿਸ ਤਰ੍ਹਾਂ ਦਾ ਹੈਗਾ, ਗੜੇਮਾਰੀ ਨਾਲ ਕੋਈ ਨੁਕਸਾਨ ਹੋਇਆ ਜਾਂ ਨਹੀਂ। ਕਿਉਂਕਿ ਜਿਹੜੀਆਂ ਅਗੇਤੀ ਕਣਕ ਖਾਸ ਤੌਰ 'ਤੇ ਜਿਹੜੀ ਨਿਸਰੀ ਸੀ, ਜੇ ਉੱਥੇ ਜ਼ਿਆਦਾ ਗੜੇਮਾਰੀ ਛੱਟ ਪੈਂਦੀ ਨਾ ਇੱਕ ਪਾਸੇ ਤੋਂ, ਮਤਲਬ ਟੇਢੀ, ਤਾਂ ਫੇਰ ਜਿਹੜਾ ਸਿੱਟਿਆਂ ਦਾ ਨੁਕਸਾਨ ਹੋਣ ਦਾ ਡਰ ਹੁੰਦਾ। ਵੈਸੇ ਜਿਹੜਾ ਹੈਗਾ ਹੋ ਕਿਸੇ ਵੀ ਫਸਲ ਦੇ ਉੱਤੇ ਕੋਈ ਐਡੀ ਪ੍ਰਭਾਵ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਬਚਾਅ ਰਿਹਾ ਕਿ ਥੋੜ੍ਹੇ ਸਮੇਂ ਲਈ ਗੜੇ ਪਏ ਆ। ਬਠਿੰਡਾ ਏਰੀਆ ਜਿਹੜਾ ਹੈਗਾ, ਇਹਦੇ ਨਾਲ ਲੱਗਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ 'ਤੇ ਜੇ ਆਪਾਂ ਕਰ ਲਈਏ ਇੱਧਰ ਜਾਂ ਕੋਈ ਮਾਨਸਾ ਏਰੀਆ, ਬਰਨਾਲਾ ਏਰੀਆ, ਬਾਕੀ ਕਿਸਾਨ ਵੀਰ ਜਿਹੜਾ ਹੈਗਾ ਕਿਰਪਾ ਕਰਕੇ ਕਮੈਂਟ ਕਰਕੇ ਦੱਸ ਸਕਦੇ ਆ। ਗੁਰਦਾਸਪੁਰ ਦਾ ਏਰੀਆ ਥੋੜ੍ਹਾ, ਹੁਸ਼ਿਆਰਪੁਰ ਦਾ ਏਰੀਆ ਜੇ ਆਪਾਂ ਕਹਿ ਲਈਏ, ਜਾਂ ਪਠਾਨਕੋਟ ਦਾ ਏਰੀਆ, ਥੋੜ੍ਹੀ ਬਹੁਤੀ ਇੱਥੇ ਕਿਤੇ ਕਿਤੇ ਗੜੇਮਾਰੀ ਦੇਖਣ ਨੂੰ ਮਿਲੀ ਹੈ। ਜਾਂ ਸੰਗਰੂਰ ਦੇ ਏਰੀਏ 'ਚ ਵੀ ਜਿਹੜਾ ਹੈਗਾ ਕਾਫੀ ਮੀਂਹ ਦੀਆਂ, ਜਲੰਧਰ ਦੇ ਵਿੱਚ ਵੀ ਕਿਤੇ ਕਿਤੇ ਜਿਹੜੀ ਹੈਗੀ ਗੜੇਮਾਰੀ ਦੀ ਖਬਰ ਆਈ ਹੈ। ਅਤੇ ਫਸਲਾਂ 'ਤੇ ਐਡੀ ਜਿਹੜੀ ਘਬਰਾਉਣ ਵਾਲੀ ਕੋਈ ਜ਼ਰੂਰਤ ਨਹੀਂ ਹੈ। ਬਚਾਅ ਰਹੇ ਪਰਮਾਤਮਾ ਵੱਲੋਂ, ਆਪਾਂ ਅਰਦਾਸ ਕਰ ਸਕਦੇ ਹਾਂ ਇਸ ਸਮੇਂ 'ਤੇ ਕਿ ਜਿਹੜੀ ਮੌਸਮ ਦੇ ਵਿੱਚ ਹੁਣ ਜਿਹੜਾ ਹੈਗਾ ਗੜੇਮਾਰੀ ਤੋਂ ਬਚਾਅ ਰਹੇ, ਖਾਸ ਤੌਰ 'ਤੇ ਮੀਂਹ ਨਾਲ, ਕਿਉਂਕਿ ਐਡਾ ਨੁਕਸਾਨ ਵਾਲੀ ਨਹੀਂ ਗੱਲ ਹੁੰਦੀ ਗੀ, ਚਾਹੇ ਕਣਕ ਡਿੱਗ ਵੀ ਪਵੇ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਅਤੇ ਕੱਲ੍ਹ ਤੋਂ ਜਿਹੜਾ ਹੈਗਾ ਅੱਜ ਰਾਤ ਤੱਕ ਹੀ ਮੌਸਮ ਵਿਗੜਿਆ ਰਹਿਣ ਦੀ ਸੰਭਾਵਨਾ ਹੈਗੀ। ਟੁੱਟਵੇਂ ਥਾਵਾਂ ਦੇ ਉੱਤੇ ਅਜੇ ਵੀ ਜਿਹੜਾ ਹੈਗਾ ਰਾਤ ਤੱਕ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ ਨੇ। ਕੱਲ੍ਹ ਤੋਂ ਆਸ ਹੈ ਕਿ ਮੌਸਮ ਜਿਹੜਾ ਖੁੱਲ੍ਹੂਗਾ ਅਤੇ ਆਉਣ ਵਾਲੇ 5-7 ਦਿਨ ਫਿਰ ਜਿਹੜਾ ਹੈਗਾ ਕਦੇ ਬੱਦਲਵਾਈ ਜਾਂ ਸਾਫ਼ ਮੌਸਮ, ਅਤੇ ਅਗਲੇ ਸੋਮਵਾਰ ਤੱਕ ਜਿਹੜਾ ਤਾਪਮਾਨ ਕਾਫੀ ਉੱਚਾ ਜਿਹੜਾ 27-28 ਡਿਗਰੀ ਤੱਕ ਜਾਣ ਦੀ ਆਸ ਹੈਗੀ ਜੀ, ਜਿਹੜਾ ਆਪਾਂ ਹੁਣ ਤੋਂ ਦੇਖ ਰਹੇ ਹਾਂ ਜਿਹੜਾ ਉੱਚਤਮ ਤਾਪਮਾਨ। ਅਤੇ ਬਾਕੀ ਫਸਲ ਆ ਜਿਹੜੀ ਪਕਾਲ ਨੂੰ ਜਾ ਰਹੀ ਆ। ਇਸ ਟਾਈਮ ਦੇ ਉੱਤੇ ਆਪਾਂ ਨੂੰ ਜਿਹੜੀ ਆਪਾਂ ਮਿਹਨਤ ਕੀਤੀ ਉਹਦੇ ਨਾਲ ਪਰਮਾਤਮਾ ਅੱਗੇ ਅਰਦਾਸ ਦੀ ਵੀ ਜ਼ਰੂਰਤ ਹੈ। ਸੋ ਅਰਦਾਸਾਂ ਦਾ ਸਿਲਸਿਲਾ ਵੀ ਜਾਰੀ ਰਹੇ, ਬਾਕੀ ਪਰਮਾਤਮਾ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।